ਉਹ ਗੱਲ ਸੁਣ ਲੈ ਮੇਰੀ ਚੋਬਰਾ ਤੂੰ ਪਹਿਲਾਂ ਧਿਆਨ ਨਾਲ।
ਹਾਂਜੀ।
ਬੰਦੇ ਤਾਂ ਆਪਾਂ ਦੋਨੇ ਸੀ ਚਾਰ ਹੀ ਆ।
ਹਾਂਜੀ ਹਾਂ।
ਪਰ ਜਿਹਦੇ ਘਰੇ ਆਪਾਂ ਹੁਣ ਜਾਂਦੇ ਆ, ਚਾਹੇ ਮੂਹਰੇ ਬੰਦਾ ਹੈ ਚਾਹੇ ਔਰਤ ਹੈ, ਉਹਦੇ ਨਾਲ ਗੱਲ ਪੂਰੇ ਢੰਗ ਤਰੀਕੇ ਨਾਲ ਕਰਨੀ ਹੈ।
ਹਾਂਜੀ, ਹਾਂਜੀ, ਉਹ ਮਹਾ ਤੁਸੀਂ ਬੇਫਿਕਰ ਹੋ ਜੀ, ਕੋਕੇ ਜੜ ਦੂੰ।
ਜੇ ਕੋਕੇ ਨਾ ਜੜੇ ਗਏ ਨਾ, ਤੇਰੀ ਗਿੱਚੀ 'ਚ ਜ਼ਰੂਰ ਜੜੂ।
ਹਾਂਜੀ,
ਆ ਜਾ ਲੰਘਿਆ ਕਿਰਾਂ। ਉਹ ਸਾਰਾ ਕੁਝ ਪਿਆਵਾਂਗੇ, ਚਾਹ ਚੂ ਸਾਰਾ ਕੁਝ, ਬੇਫਿਕਰ ਰਹਿ ਤੂੰ ਯਾਰ। ਹਾਂ।
ਕਰੀਓ ਜੀ।
ਘਰੀ ਆ ਅਸੀਂ ਕਿ ਢੱਠੇ ਕੁਝ ਨਿਕਲਣਾ, ਆ ਜਾਓ।
ਕਿਉਂ ਲੱਗ ਗਿਆ ਪਤਾ? ਬਾਹਲਾ ਨਾ ਸਾਡੇ ਨਾਲ ਗੱਲਾਂ ਹੀ ਕਰੋ ਜੀ, ਉਹ ਪੈਨਸ਼ਨ ਕਾਰਡ ਜੇ ਕੱਢੋ ਕਿਰਾਂ।
ਪੈਨਸ਼ਨ ਦਵੋਗੇ ਕਦੋਂ? ਚਾਰ ਸਾਲ ਤਾਂ ਹੋ ਗਏ ਤੁਹਾਨੂੰ ਕਹਿੰਦੇ ਆ ਨੂੰ।
ਉਹ ਕੋਈ ਗੱਲ ਨਹੀਂ ਜੀ, ਸਬਰ ਦਾ ਫਲ ਮਿੱਠਾ ਹੁੰਦਾ ਹੈਗਾ। ਪੈਨਸ਼ਨ ਵਾਲੀ ਸਕੀਮ ਤਾਂ ਤੁਹਾਡੀ ਉੱਤੋਂ ਹੱਕ ਤੀ।
ਫਾਕੇ ਵੜਦੀ ਆਉਂਦੀ ਆ ਜੀ।
ਉਹ ਵੀ ਪੱਚੀ ਸੌ ਨਹੀਂ, ਚਾਰ ਹਜ਼ਾਰ।
ਚੱਲ ਸ਼ੁਕਰ ਹੈ, ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਆ। ਚਾਰ ਹਜ਼ਾਰ ਪੈਨਸ਼ਨ ਮਿਲੂ ਕਦੋਂ?
ਭਾਲਦੀ ਆ ਡੋਲੇ, ਸਾਨੂੰ ਤਾਂ ਆਪ ਤਿੰਨ ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ।
ਕੀ ਕਹਿੰਦਾ ਇਹ?
ਉਹ ਇਹ ਤਾਂ ਐਂ ਕਹਿੰਦਾ ਜੀ, ਪੈਨਸ਼ਨ ਤਾਂ ਤੁਹਾਡੀ ਤਿੰਨ ਦਿਨਾਂ 'ਚ ਮਿਲ ਜੂ, ਰਾਹ 'ਚ ਚੁੰਗੀ ਚਾਪਟਾ ਹੀ ਬਾਹਲਾ ਪੈਂਦਾ ਹੈ, ਲੇਟ ਫੇਟ ਹੋ ਸਕਦੀ ਹੈ ਜੀ।
ਲੇਟ ਫੇਟ ਤਾਂ ਚੱਲ ਜੂ, ਮਰ ਜਾਣੇ ਕਿਤੇ ਚਾਰ ਹਜ਼ਾਰ ਦਾ ਚਾਰ ਹਜ਼ਾਰ ਚੁੰਗੀਆਂ ਦੀ ਨਾ ਕੱਟ ਲੈਣ।
ਐਂ ਕਿਵੇਂ ਚੁੰਗੀਆਂ ਤੇ ਕੱਟ ਲੈਣਗੇ ਬੀਬਾ, ਜਦ ਤੁਹਾਡੇ ਮੂਹਰੇ ਵੱਡਾ ਚੁੰਗਾ ਖੜਾ ਹੈ।
ਕੀ ਮਤਲਬ?
ਉਹ ਮਤਲਬ ਤਾਂ ਇਹ ਆ ਜੀ, ਸਾਡੇ ਸਾਹਿਬ ਦੀ ਜੇਬ 'ਚ ਦਸ
ਸਾਲਿਆ ਮੂਤ ਦੀ ਝੱਗ ਵਾਂਗੂ ਥੱਲੀ ਬੈਠੀ ਇਹਨਾਂ, ਰੇਟ ਚੱਕ ਕੇ ਰੱਖ।
ਉਹ ਮੈਂ ਤਾਂ ਐ ਕਹਿਣਾ ਜੀ, ਸਾਹਿਬ ਦੀ ਜੇਬ 'ਚ ਦਸ ਦਸ ਹਜ਼ਾਰ ਦੀਆਂ ਦੋ ਗੁੱਟੀਆਂ ਪਾ ਦਿਓ।
ਸਮਝ ਗਈ ਜੀ, ਸਮਝ ਗਈ, ਲੈ ਕੇ ਆਉਣੀ ਆ।
ਉਹ ਆ ਗਈ ਜੀ, ਬਣ ਗਈ ਗੱਲ।
ਗੱਲ ਆਪਦੇ ਆਪ ਨਹੀਂ ਬਣਦੀ, ਬਣਾਉਣੀ ਪੈਂਦੀ ਆ ਪੁੱਤ। ਲਿਆਓ ਜੀ।
ਤੁਹਾਡੇ ਚੋਂ ਪਿਓ ਪੁੱਤ ਕਿਹੜਾ?
ਪੁੱਤ ਪੱਤ ਸਾਡੇ ਚੋਂ ਕੋਈ ਨਹੀਂ ਹੈਗਾ ਜੀ, ਇੱਕ ਦੂਜੇ ਦੇ ਪਿਓ ਹੀ ਆ।
ਕੀ ਮਤਲਬ?
ਇੱਕ ਤਾਂ ਤੁਸੀਂ ਮਤਲਬ ਬੜਾ ਪੁੱਛਦੇ ਹੋ ਜੀ, ਤੁਹਾਨੂੰ ਹੁਣ ਦੱਸੋ ਕੀ ਦੱਸੀ ਜਾਈਏ।
ਚੱਲ ਛੱਡੋ ਪਰੇ, ਹੁਣ ਚੁੰਗੀਆਂ ਚਾਪਟੀਆਂ ਦਾ ਕੋਈ ਖਤਰਾ ਤਾਂ ਨਹੀਂ?
ਉਹ ਜਿੰਨਾ ਟਾਈਮ ਤੁਹਾਡੇ ਮੂਹਰੇ ਵੱਡੇ ਚੁੰਗੇ ਖੜੇ ਨੇ ਜੀ, ਤੁਹਾਨੂੰ ਕੋਈ ਖਤਰਾ ਨਹੀਂ ਹੈਗਾ।
ਹੁਣ ਤਾਂ ਖਾਤੇ 'ਚ ਰੁਪਈਏ ਡਿੱਗਣਗੇ।
ਉਹ ਰੁਪਈਏ ਤਾਂ ਹੁਣ ਐ ਡਿੱਗਣਗੇ ਜੀ,
ਜਿਵੇਂ ਡੋਲੀ ਵਾਲੀ ਕਾਰ ਤੋਂ ਤਾੜ ਤਾੜ ਠੋਲੂ ਡਿੱਗਦੇ ਹੁੰਦੇ ਨੇ।
ਹੋਰ ਕੋਈ ਸੇਵਾ ਦੱਸੋ।
ਸੇਵਾ ਤਾਂ ਜੀ ਤੁਹਾਡੇ ਵਰਗੇ ਸਿੱਧੇ ਸਾਦੇ ਦਰਖਤ ਜੇ ਸਾਨੂੰ ਪੰਦਰਾਂ ਵੀਹ ਹੋਰ ਮਿਲ ਜਾਣ, ਕਾਟੋ ਫੁੱਲਾਂ ਤੇ ਹੈ, ਹੈਂ ਬੱਕਰੀ ਗੁੱਲਾਂ ਤੇ ਹੈ।